ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅ, ਅੱਜ ਅਸੀਂ ਬਹੁਤ ਹੀ ਗੰਭੀਰ ਮੁੱਦੇ ਦੇ ਉੱਪਰ ਲਾਈਵ ਹੋਏ ਹਾਂ। ਅੱਜ ਦਾ ਜੋ ਸਾਡਾ ਮੁੱਦਾ ਹੈ, ਜੋ ਇਸ ਸੰਘਰਸ਼ ਦੇ ਚੱਲਦਿਆਂ ਸਾਡੇ ਕਿਸਾਨ ਭਰਾ ਆਪਣੀਆਂ ਜਾਨਾਂ ਵਾਰ ਰਹੇ ਨੇ, ਇਸ ਮੁੱਦੇ ਦੇ ਉੱਪਰ ਗੱਲ ਕਰਨ ਲਈ ਅੱਜ ਸਾਡੇ ਨਾਲ ਜੁੜੇ ਨੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ। ਆਓ ਉਹਨਾਂ ਤੋਂ ਇਸ ਚੀਜ਼ ਦੇ ਉੱਪਰ ਜੋ ਵਿਚਾਰ ਨੇ ਉਹ ਸੁਣਦੇ ਹਾਂ। ਜਗਜੀਤ ਸਿੰਘ ਡੱਲੇਵਾਲ ਜੀ।
ਦੇਖੋ, ਇਹ ਬੜੀ ਦੁਖਦਾਈ ਘਟਨਾਵਾਂ ਵਾਪਰ ਰਹੀਆਂ। ਬੜਾ ਦੁੱਖ ਮਹਿਸੂਸ ਹੋ ਰਿਹਾ ਹੈ ਕਿ ਇੱਕ ਵਿਅਕਤੀ ਨੇ ਉਹ ਵਿੱਚ ਜਿਹੜੇ ਜਾਨਾਂ ਵਾਰ ਰਹੇ ਨੇ, ਇਸ ਤਰੀਕੇ ਦੇ ਨਾਲ ਜਿਹੜੇ ਜਾ ਰਹੇ ਨੇ, ਉਹ ਸਾਡੀ ਸਰਕਾਰ ਨੂੰ ਆਪਣੇ ਆਪ ਦੇ ਵਿੱਚ ਇੱਕ ਤਰ੍ਹਾਂ ਦਾ ਸੁਨੇਹਾ ਦੇਣਾ ਚਾਹੁੰਦੇ ਨੇ ਕਿ ਅਸੀਂ ਤੁਹਾਡੀ ਇਸ ਮਾੜੇ ਘਟੀਆ ਨੀਤੀ ਕਰਕੇ ਮਰ ਰਹੇ ਹਾਂ। ਪਰ ਜੇਕਰ ਇਹਨੂੰ ਤੁਸੀਂ ਵੇਖੋ ਤਾਂ ਅੱਜ ਲਗਭਗ ਸੱਤਰ ਤੋਂ ਉੱਪਰ ਸਾਡੇ ਕਿਸਾਨ ਕਿਸਾਨ ਸ਼ਹੀਦਾਂ ਸ਼ਹੀਦੀਆਂ ਪਾ ਚੁੱਕੇ ਆ। ਜਿੱਥੇ ਸੱਤਰ ਕਿਸਾਨ ਸ਼ਹੀਦੀਆਂ ਪਾ ਜਾਣ ਤੇ ਦੇਸ਼ ਦੇ ਪ੍ਰਧਾਨ ਮੰਤਰੀ ਦੇ ਬਿਲਕੁਲ ਮੁੱਢ ਨਾ ਬੈਠੇ ਹੋਣ ਤੇ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਬਿਲਕੁਲ ਉਹਨਾਂ ਬਾਰੇ ਕੋਈ ਚਿੰਤਾ ਨਾ ਹੋਵੇ ਤੇ ਕੋਈ ਸ਼ਬਦ ਨਾ ਬੋਲੇ, ਫਿਰ ਆਪਾਂ ਇਹ ਜਿਹੜੀਆਂ ਜਾਨਾਂ ਵਾਰ ਰਹੇ ਹਾਂ, ਸੋਚੋ ਭਲਾ ਉਹਨਾਂ ਦੀ ਆਤਮਾ ਨੂੰ ਤਾਂ ਕੋਈ ਫਰਕ ਨਹੀਂ ਪੈ ਰਿਹਾ। ਲੇਕਿਨ ਪਿਆਰਿਓ, ਸਾਡੇ ਤੇ ਇਹ ਬਹੁਤ ਵੱਡਾ ਇੱਕ ਬੋਝ, ਬਹੁਤ ਵੱਡਾ ਇੱਕ ਸਾਡੇ ਤੇ ਇੱਕ ਮੈਂ ਕਹੂੰਗਾ ਪ੍ਰੈਸ਼ਰ ਆ ਰਿਹਾ ਹੈ ਕਿ ਰੋਜ਼ਾਨਾ ਸਾਡਾ ਕੋਈ ਨਾ ਕੋਈ ਬੜਾ ਕੀਮਤੀ ਹੀਰਾ ਹਰ ਪਰਿਵਾਰ ਨੂੰ ਬੱਚੇ ਦੀ ਜਿਹੜਾ ਜਿਹੜਾ ਨੌਜਵਾਨ ਜਾ ਰਿਹਾ ਹੈ, ਜਿਹੜਾ ਵਿਅਕਤੀ ਜਾ ਰਿਹਾ ਹੈ, ਉਹ ਆਪਦੇ ਬੱਚਿਆਂ ਲਈ ਬਹੁਤ ਕੀਮਤੀ ਹੈ, ਉਹ ਆਪਦੇ ਪਰਿਵਾਰ ਲਈ ਬਹੁਤ ਕੀਮਤੀ ਹੈ। ਉਹਦੀ ਉਹਦਾ ਜਿਉਂਦੇ ਰਹਿਣਾ ਸਾਡੇ ਲਈ, ਦੇਸ਼ ਲਈ ਤੇ ਆਪਦੇ ਪਰਿਵਾਰ ਲਈ ਬਹੁਤ ਲੋੜੀਂਦਾ ਹੈ। ਸੋ ਇਸ ਕਰਕੇ ਇਸ ਰਸਤੇ ਚੱਲਣ ਦੀ ਬਜਾਏ ਸਾਡੀ ਬੇਨਤੀ ਮੰਨੋ, ਸਾਡੀ ਮਿੰਨਤ ਮੰਨੋ ਕਿ ਇਹ ਰਸਤਾ ਛੱਡੋ। ਇਹ ਰਸਤੇ ਤੇ ਤੁਰਿਆ ਮੋਦੀ ਸਰਕਾਰ ਦੇ ਉੱਤੇ, ਭਾਜਪਾ ਦੀ ਸਰਕਾਰ ਦੇ ਉੱਤੇ ਕੋਈ ਅਸਰ ਨਹੀਂ ਪੈਣ ਵਾਲਾ। ਸੋ ਸਾਡੀ ਮਿੰਨਤ ਮੰਨ ਲਓ, ਤੁਸੀਂ ਸਾਡੇ ਭਰਾ ਹੈ, ਆਪਣਾ ਛੋਟਾ ਭਰਾ, ਜਿਹੜੇ ਵੱਡੇ ਹੋ ਮਤਲਬ ਆਪਣਾ ਛੋਟਾ ਭਰਾ ਮੰਨ ਲਓ, ਜਿਹੜੇ ਮੈਥੋਂ ਉਮਰ 'ਚ ਛੋਟੇ ਹੋ ਆਪਣਾ ਵੱਡਾ ਭਰਾ ਮੰਨ ਲਓ। ਸਾਡੀ ਮਿੰਨਤ ਮੰਨ ਲਓ ਕਿ ਬਿਲਕੁਲ ਭਾਵੁਕ ਹੋ ਕੇ ਅਜਿਹਾ ਕਦਮ ਨਾ ਚੁੱਕੋ, ਨਹੀਂ ਚੱਕਣਾ। ਸਾਡੇ ਲਈ ਤਾਂ ਚਿੰਤਾ ਦਾ ਵਿਸ਼ਾ ਇਹ ਹੈ ਕਿ ਤੁਹਾਨੂੰ ਜਿੰਨਿਆਂ ਨੂੰ ਅਸੀਂ ਇੱਥੇ ਲੈ ਕੇ ਆਏ ਹਾਂ ਨਾ, ਜਿੰਨੇ ਆਪਾਂ ਅੰਦੋਲਨ 'ਚ ਸ਼ਾਮਲ ਹੋਏ ਹਾਂ, ਤੁਹਾਡੀ ਇੱਕ ਇੱਕ ਦੇ ਪਿੰਡੇ ਦੇ ਉੱਤੇ ਝਰੀਟ ਨਾ ਆਵੇ ਤੇ ਜਿਉਂ ਦੀ ਤਿਉਂ ਜਿਹੇ ਜੇ ਲੈ ਕੇ ਆਏ ਉਹੋ ਜਿਹੇ ਲਿਜਾ ਕੇ ਤੁਹਾਡੇ ਮਾਪਿਆਂ ਦੇ ਹਵਾਲੇ ਕਰੀਏ। ਸਾਡੀ ਇੱਛਾ ਇਹ ਹੈ। ਤੇ ਜੇਕਰ ਆਪਾਂ ਐਂ ਤੁਰੇ ਗਏ ਤਾਂ ਫਿਰ ਸਾਡੀ ਸਾਡੀ ਸ਼ਾਂਤੀ ਰੱਖੀ ਦਾ ਵੀ ਕੀ ਫਾਇਦਾ ਹੋਇਆ?
ਕਿਰਪਾ ਕਰਕੇ ਸਾਡੀ ਬੇਨਤੀ ਮੰਨੋ, ਮਿੰਨਤ ਮੰਨੋ ਕਿ ਇਸ ਇਸ ਰਸਤੇ ਤੇ ਨਹੀਂ ਤੁਰਨਾ ਆਪਾਂ। ਇਹ ਹਜੇ ਸ਼ਾਂਤਮਈ ਅੰਦੋਲਨ ਲੜਦੇ ਲੜਦਿਆਂ ਆਪਾਂ ਇਹਨੂੰ ਜਿੱਤ ਲਾਂਗੇ, ਜਿੱਤਣ ਦੇ ਨੇੜੇ ਆ। ਪਰ ਅੰਦਾਜ਼ਾ ਲਾਓ ਵੀ ਜਦੋਂ ਤੁਹਾਡੇ ਚੋਂ ਕੋਈ ਚਲਿਆ ਜਾਂਦਾ ਹੈ, ਉਸ ਵੇਲੇ ਸਾਡਾ ਦਿਮਾਗ ਕੰਮ ਕਰਨੋਂ ਹਟ ਜਾਂਦਾ ਹੈ। ਅਸੀਂ ਜਿਹੜੀਆਂ ਇਸ ਅੰਦੋਲਨ ਬਾਰੇ ਵਿਚਾਰਾਂ ਕਰਨੀਆਂ, ਜਿਹੜਾ ਸੋਚਣਾ ਹੁੰਦਾ ਹੈ, ਉਹ ਸਾਡੀ ਸੋਚ ਇੱਕਦਮ ਖੜ ਜਾਂਦੀ ਹੈ, ਉਹ ਕੰਮ ਕਰਨੋਂ ਹਟ ਜਾਂਦੀ ਹੈ ਕਿ ਸਾਡਾ ਇੱਕ ਹੋਰ ਚਲਿਆ ਗਿਆ। ਸੋ ਇਸ ਲਈ ਮੈਂ ਦੁਬਾਰਾ ਫੇਰ ਸਾਰੇ ਕਿਸਾਨ ਵੀਰਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਕਰਦਾ, ਮੈਂ ਮਿੰਨਤ ਕਰਦਾ ਤੁਹਾਡੀ, ਤੁਸੀਂ ਮੇਰਾ ਪਰਿਵਾਰ ਹੋ, ਸਾਡਾ ਪਰਿਵਾਰ ਹੋ ਯਾਰ, ਤੁਹਾਨੂੰ ਅਸੀਂ ਲੈ ਕੇ ਆਏ ਹਾਂ। ਅਸੀਂ ਫਿਰ ਇਹ ਮਹਿਸੂਸ ਕਰ ਰਹੇ ਹਾਂ ਕਿ ਅਸੀਂ ਇਹ ਕੌਲ ਕਾਹਨੂੰ ਦੇਣੀ ਸੀ ਜੇ ਤੁਸੀਂ ਆ ਕੇ ਇੱਥੇ ਜਾਨਾਂ ਵਾਰਨੀਆਂ ਸੀ। ਉਹਨਾਂ ਤੁਹਾਡੀਆਂ ਬੇਟੀਆਂ, ਉਹ ਤੁਹਾਡੀਆਂ ਪਤਨੀਆਂ, ਉਹ ਤੁਹਾਡੀਆਂ ਮਾਵਾਂ, ਉਹਨਾਂ ਦੇ ਸਾਹਮਣੇ ਕੀ ਅਸੀਂ ਜ਼ਿੰਦਗੀ ਭਰ ਖੜ ਸਕਾਂਗੇ ਜਿਹੜੇ ਸਾਡੀ ਕੌਲ ਤੇ ਇੱਥੇ ਆ ਕੇ ਤੁਸੀਂ ਜਾਨਾਂ ਵਾਰ ਗਏ? ਇਸ ਕਰਕੇ ਕਿਰਪਾ ਕਰੋ, ਕਦੇ ਵੀ ਇਹ ਸੋਚਣੇ ਸੋਚਣਾ ਨਹੀਂ, ਇਹ ਸੋਚ ਬੰਦ ਕਰ ਦਿਓ, ਬਦਲ ਦਿਓ ਇਹ ਸੋਚ, ਕੁਛ ਨਹੀਂ। ਲੜਾਈ ਸ਼ਾਂਤਮਈ ਲੜਾਂਗੇ, ਜਿੱਤਾਂਗੇ। ਮੈਂ ਫਿਰ ਬੇਨਤੀ ਕਰਾਂ ਕਿ ਸਾਡੇ ਮਨ ਦੀ ਭਾਵਨਾ ਸਾਰੀਆਂ ਜਥੇਬੰਦੀਆਂ ਦੀ ਇਹ ਹੈ ਕਿ ਤੁਹਾਡੇ ਤਨ ਤੇ ਝਰੀਟ ਤੱਕ ਨਾ ਆਵੇ, ਤੁਹਾਨੂੰ ਸਹੀ ਸਲਾਮਤ ਤੁਹਾਡੇ ਮਾਪਿਆਂ ਦੇ ਹਵਾਲੇ ਕਰੀਏ ਔਰ ਇੱਥੋਂ ਆਪਾਂ ਆਪਣੇ ਕਾਨੂੰਨ ਵੀ ਰੱਦ ਕਰਵਾ ਕੇ ਲੈ ਕੇ ਜਾਈਏ। ਇਸ ਲਈ ਅਸੀਂ ਤੁਹਾਨੂੰ ਅੱਜ ਲਾਈਵ ਹੋ ਕੇ ਇਹ ਰਿਕੁਐਸਟ ਕੀਤੀ ਹੈ, ਬੇਨਤੀ ਕੀਤੀ ਹੈ, ਇਹ ਸਾਡੀ ਬੇਨਤੀ ਪ੍ਰਵਾਨ ਕਰੋ।
ਡੱਲੇਵਾਲ ਸਾਹਿਬ, ਜਿਵੇਂ ਸਾਡੇ ਕਿਸਾਨ ਭਰਾ ਆਪਣੀਆਂ ਜਾਨਾਂ ਦੇ ਰਹੇ ਨੇ, ਕੀ ਇਸ ਤਰੀਕੇ ਨਾਲ ਇਹ ਕਿਸਾਨ ਸੰਘਰਸ਼ ਦੀ ਜਿਹੜੀ ਜੰਗ ਹੈ ਇਹ ਜਿੱਤੀ ਜਾ ਸਕਦੀ ਹੈ? ਕੀ ਇਸ ਨਾਲ ਕੋਈ ਸਰਕਾਰ ਨੂੰ ਫਰਕ ਪੈ ਰਿਹਾ ਹੈ? ਇਹਦੇ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ ਕਿ ਸਰਕਾਰ ਸਰਕਾਰ ਬੇਸ਼ਰਮ ਹੈ, ਸਰਕਾਰ ਦੀ ਸਿਹਤ ਦੇ ਉੱਤੇ ਕੋਈ ਅਸਰ ਨਹੀਂ। ਸਾਡੇ ਇੱਥੋਂ ਬਾਬਾ ਰਾਮ ਸਿੰਘ ਵਰਗੇ ਮਹਾਂਪੁਰਸ਼ ਚਲੇ ਗਏ, ਵਕੀਲ ਚਲੇ ਗਏ, ਸੰਤ ਚਲੇ ਗਏ, ਵਕੀਲ ਚਲੇ ਗਏ, ਬਜ਼ੁਰਗ ਚਲੇ ਗਏ, ਨੌਜਵਾਨ ਚਲੇ ਗਏ, ਔਰ ਅੱਜ ਤੱਕ ਪ੍ਰਧਾਨ ਮੰਤਰੀ ਦੇ ਮੂੰਹੋਂ ਇਹਨਾਂ ਕਿਸਾਨਾਂ ਪ੍ਰਤੀ, ਇਹਨਾਂ ਜਾ ਰਹੀਆਂ ਜਾਨਾਂ ਪ੍ਰਤੀ ਇੱਕ ਵੀ ਸ਼ਬਦ ਇੱਕ ਵੀ ਸ਼ਬਦ ਨਹੀਂ ਨਿਕਲਿਆ। ਇਹਨਾਂ ਨਾਲ ਕੋਈ ਉਹਨਾਂ ਨੇ ਇਸ ਗੱਲ ਦੇ ਉੱਤੇ ਫਿਕਰ ਨਹੀਂ ਜਤਾਇਆ। ਤਾਂ ਬੇਨਤੀ ਹੈ ਕਿ ਮੈਂ ਜਿਹੜੀ ਮੇਰੀ ਸਮਝ ਕੰਮ ਕਰਦੀ ਹੈ ਕਿ ਇਹ ਸਰਕਾਰ ਤੇ ਕੋਈ ਪ੍ਰਭਾਵ ਨਹੀਂ। ਔਰ ਅੰਦੋਲਨ ਜਿੱਤਣ ਵਾਸਤੇ ਤੁਸੀਂ ਅੱਜ ਸੱਤਰ ਦੇ ਕਰੀਬ ਜਾ ਚੁੱਕੇ ਹੋ, ਥੋੜੇ ਆ ਕਿਤੇ ਸੱਤਰ, ਇੱਕ ਚਲਿਆ ਜਾਵੇ ਤਾਂ ਪਿੰਡ 'ਚ ਸੋਗ ਪੈ ਜਾਂਦਾ ਹੈ।
ਤੇ ਤੁਸੀਂ ਸੱਤਰ ਚਲੇ ਗਏ ਸਾਡੇ ਚੋਂ। ਮੈਂ ਫਿਰ ਬੇਨਤੀ ਕਰਾਂ ਕਿ ਸਰਕਾਰ ਤੇ ਅਸਰ ਪਵੇ ਨਾ ਪਵੇ, ਤੁਹਾਡੇ ਅੰਦੋਲਨ ਲੜਨ ਵਾਲਿਆਂ ਦੇ ਉੱਤੇ ਅਸਰ ਜ਼ਰੂਰ ਪੈਂਦਾ ਹੈ। ਸਾਡੀ ਸੋਚ ਰੁਕ ਜਾਂਦੀ ਹੈ, ਸਾਨੂੰ ਸਾਡਾ ਦਿਮਾਗ ਕੰਮ ਕਰਨ ਨੂੰ ਹਟ ਜਾਂਦਾ ਹੈ ਕਿ ਸਾਡਾ ਇੱਕ ਹੋਰ ਜਦੋਂ ਜਾਂਦਾ ਹੈ। ਅਕਸਰ ਅਸੀਂ ਸੱਚੀਓ ਤੁਹਾਨੂੰ ਆਪਦੇ ਪਰਿਵਾਰ ਬਣਾ ਕੇ ਲਿਆਏ ਹਾਂ ਯਾਰ, ਤੁਹਾਨੂੰ ਆਪਦੇ ਪਰਿਵਾਰ ਮੰਨ ਕੇ ਲਿਆਏ ਹਾਂ। ਇਸ ਕਰਕੇ ਇਹਦੇ ਨਾਲ ਕੋਈ ਫਰਕ ਨਹੀਂ ਪੈਣਾਗਾ, ਅੰਦੋਲਨ ਦਾ ਸਗੋਂ ਨੁਕਸਾਨ ਹੋਏਗਾ। ਲੋਕ ਲੋਕ ਇਹ ਵੀ ਕਹਿ ਸਕਦੇ ਨੇ ਕਿ ਇਹ ਜਥੇਬੰਦੀਆਂ ਖਮਣੀ ਜਾਣ ਕੇ ਇਹ ਕਰਦੀਆਂ ਹੋਣ ਜਾਂ ਜਾਂ ਇਹ ਇਹ ਸਟੈਪ ਜਾਣਬੁੱਝ ਕੇ ਚੱਕੇ ਜਾਂਦੇ ਹੋਣ ਲੋਕਾਂ ਵੱਲੋਂ। ਸੋ ਇਹ ਇਹ ਇਸ ਗੱਲ ਨੂੰ ਪਲੀਜ਼ ਸੀਰੀਅਸਲੀ ਲਈਏ ਆਪਾਂ। ਇਹਦਾ ਇਹਦਾ ਮਤਲਬ ਇਹ ਅੰਦੋਲਨ ਦੇ ਉੱਤੇ ਨੈਗੇਟਿਵ ਪ੍ਰਭਾਵ ਪੈ ਸਕਦਾ ਹੈ।
ਡੱਲੇਵਾਲ ਜੀ, ਇੱਕ ਚੀਜ਼ ਹੋਰ, ਜੇ ਸਰਕਾਰ ਨੂੰ ਇਸ ਚੀਜ਼ ਦਾ ਕੋਈ ਅਸਰ ਨਹੀਂ ਹੋ ਰਿਹਾ, ਜਿਵੇਂ ਉਹ ਕਲੀਅਰ ਹੋ ਚੁੱਕਿਆ, ਕੀ ਇਹ ਜਥੇਬੰਦੀਆਂ ਦੀ ਬਹੁਤ ਜ਼ਿਆਦਾ ਜ਼ਿੰਮੇਵਾਰੀ, ਰਿਸਪੌਂਸਿਬਿਲਟੀ ਨਹੀਂ ਬਣਦੀ ਕਿ ਉਹ ਇਸ ਚੀਜ਼ ਨੂੰ ਰੋਕਣ ਵਾਸਤੇ ਵੱਧ ਤੋਂ ਵੱਧ ਆਪਣੇ ਯਤਨ ਕਰਨ? ਕਿ ਇਸ ਤਰੀਕੇ ਦੇ ਯਤਨ ਹੋ ਰਹੇ ਨੇ? ਜੇ ਹੋ ਰਹੇ ਨੇ ਤਾਂ ਉਹਨਾਂ ਨੂੰ ਆਪਾਂ ਹੋਰ ਕਿੱਦਾਂ ਅੱਗੇ ਲੈ ਕੇ ਜਾਣਾ ਆ? ਇਸ ਚੀਜ਼ ਬਾਰੇ ਸਾਡੀ ਸਾਰੀਆਂ ਜਥੇਬੰਦੀਆਂ ਨੂੰ ਕੀ ਅਪੀਲ ਹੈ, ਕੀ ਕਹਿਣਾ ਚਾਹੁੰਦੇ ਆ?
ਦੇਖੋ, ਸਾਡੇ ਲਈ ਇਹ ਚੁਣੌਤੀ ਹੈ, ਬਹੁਤ ਵੱਡੀ ਚੁਣੌਤੀ ਹੈ। ਅਸੀਂ ਸਾਢੇ ਚਾਰ ਸੌ ਜਥੇਬੰਦੀ ਲੈ ਕੇ ਚੱਲ ਰਹੇ ਹਾਂ। ਸਾਢੇ ਚਾਰ ਸੌ ਜਥੇਬੰਦੀ ਦੇ ਵਿੱਚੋਂ ਆਗੂ ਕੀ ਸੋਚਦੇ ਆ, ਕਿਵੇਂ ਸਮਝਦੇ ਆ, ਗੱਲ ਵੱਖਰੀ ਹੈ। ਮੈਂ ਆਪਦੀ ਗੱਲ ਦੱਸਦਾ, ਮੈਂ ਤੇ ਮੰਨਦਾ ਕਿ ਜਦੋਂ ਵੀ ਕੋਈ ਕਿਸਾਨ ਜਾਨ ਵਾਰਦਾ ਹੈ, ਜਾਨ ਦਿੰਦਾ ਹੈ, ਕਿਸੇ ਦੀ ਐਕਸੀਡੈਂਟ 'ਚ ਜਾਨ ਜਾਂਦੀ ਹੈ, ਰਾਤ ਤੱਕ ਪਤਾ ਲੱਗਿਆ ਕਿ ਅਟੈਕ ਹੋ ਕੇ ਮਤਲਬ ਮੁਕਤਸਰ ਜ਼ਿਲ੍ਹੇ ਦਾ ਨੌਜਵਾਨ ਗਿਆ ਹੈ, ਉਦੋਂ ਅਤਿਅੰਤ ਦੁੱਖ ਹੁੰਦਾ ਹੈ, ਨੀਂਦ ਉੱਡ ਜਾਂਦੀ ਹੈ, ਖਾਣਾ ਖਾਣ ਨੂੰ ਜੀ ਨਹੀਂ ਕਰਦਾ। ਉਹ ਇੱਕ ਦੀ ਮੌਤ ਜਿਹੜੀ ਹੋਈ ਸੀ, ਉਹਨੇ ਹਜੇ ਤੱਕਰ ਅੱਜ ਅੱਜ ਸਾਰੇ ਦਿਨ ਤੋਂ ਕੁਝ ਖਾਣ ਪੀਣ ਨੂੰ ਜੀ ਨਹੀਂ ਕੀਤਾ, ਉਵੇਂ ਤੁਰੇ ਫਿਰਦੇ ਆ। ਮੰਨਦੇ ਆ ਵੀ ਤੁਸੀਂ ਸਾਡਾ ਪਰਿਵਾਰ ਹੋ, ਸੋ ਇਸ ਕਰਕੇ ਸਾਡੀ ਜ਼ਿੰਮੇਵਾਰੀ ਵੀ ਹੈ। ਜੇਕਰ ਤੁਸੀਂ ਇਹ ਨਾ ਕਰਨੋਂ ਹਟੇ ਤਾਂ ਮੈਂ ਤਾਂ ਇਹ ਵੀ ਮਹਿਸੂਸ ਕਰਦਾ ਵੀ ਹੋ ਸਕਦਾ ਤੁਹਾਡੇ ਮਨ ਨੂੰ ਇਹ ਠੇਸ ਪਹੁੰਚਦੀ ਹੋਵੇ ਵੀ ਸਾਡੇ ਆਗੂ ਨਹੀਂ ਕੁਝ ਕਰਦੇ ਤਾਂ ਚਲੋ ਅਸੀਂ ਆਹ ਕਰੀਏ। ਫਿਰ ਇਹਦਾ ਜੇ ਤੁਹਾਡੇ ਮਨ ਨੂੰ ਇਹ ਹੈ ਤੇ ਆਪਾਂ ਬੈਠ ਕੇ ਵਿਚਾਰ ਕਰਦੇ ਹਾਂ। ਅਸੀਂ ਇਹ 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 ਸਟੈਪ ਇਸ ਤਰੀਕੇ ਨਾਲ ਨਹੀਂ, ਹੋਰ ਤਰੀਕੇ ਦੇ ਨਾਲ ਸ਼ਾਂਤਮਈ ਲੜਾਈ ਨੂੰ ਅੱਗੇ ਵਧਾਉਣ ਵਾਸਤੇ ਉਹ ਚੱਕੇ ਜਾ ਸਕਦੇ ਨੇ, ਪਰ ਇਹ ਨਾ ਚੱਕੋ ਜਿਹੜਾ ਇਹ ਗਲਤ ਹੈ।
ਇਹ ਸਨ ਸਾਡੇ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੀ, ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰ ਤੋਂ। ਜਿਵੇਂ ਇਹਨਾਂ ਨੇ ਸਾਰਿਆਂ ਨੂੰ ਅਪੀਲ ਕੀਤੀ ਹੈ, ਹੱਥ ਜੋੜ ਕੇ ਅਪੀਲ ਕੀਤੀ ਹੈ ਕਿ ਇਸ ਤਰੀਕੇ ਦੇ ਕਦਮ ਨਾ ਚੁੱਕੇ ਜਾਣ, ਤੁਹਾਡੀਆਂ ਜਾਨਾਂ ਬਹੁਤ ਕੀਮਤੀ ਨੇ, ਤੁਹਾਡੇ ਪਰਿਵਾਰਾਂ ਨੂੰ ਬਹੁਤ ਜ਼ਰੂਰਤ ਹੈ। ਇਸੇ ਤਰੀਕੇ ਨਾਲ।
ਅਸੀਂ ਹੋਰ ਜਿੰਨੇ ਵੀ ਸਾਡੇ ਯੂਨੀਅਨ ਲੀਡਰਸ ਨੇ, ਉਹਨਾਂ ਨੂੰ ਕਿ ਜਿੱਥੇ ਬੈਠੇ ਅਪੀਲ ਕਰਾਂਗੇ, ਇਸ ਤਰੀਕੇ ਨਾਲ ਜਿੱਤੀ ਜਾ ਸਕਦੀ। ਅਸੀਂ ਜੰਗ ਜਿੱਤਣ ਦੇ ਰਸਤੇ ਤੇ ਹਾਂ, ਇਹ ਜੰਗ ਗਵਾ ਕੇ ਜੰਗ ਨਹੀਂ ਜਿੱਤੀ ਜਾਊਗੀ। ਅਸੀਂ ਜਿੱਤਣ ਦੇ ਰਸਤੇ ਤੇ ਹਾਂ। ਤੁਹਾਡੀਆਂ ਜਾਨਾਂ ਬਹੁਤ ਕੀਮਤੀ ਨੇ। ਧੰਨਵਾਦ।